ਜਿਹੜੀ ਗੱਲ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਤਿੰਨ ਐਸਐਸਪੀ ਤੇ ਡੀਆਈਜੀ ਸਾਰਿਆਂ ਦੀ ਪੇਸ਼ੀ ਹੋਏਗੀ ਸੀਬੀਆਈ ਕੋਲ। ਇਹ ਇੰਸਪੈਕਟਰ ਜਿਹੜੇ ਸੀ, ਇਹਨਾਂ ਦੀ ਇਹਨਾਂ ਰੇਂਜ ਬਦਲਤੀ, ਕਿ ਰੇਂਜ ਨਹੀਂ ਸੀ ਬਦਲੀ, ਹੁਣ ਰੇਂਜ ਬਦਲਤੀ। ਇਹ ਇੱਕ ਮੇਰੇ ਖਿਆਲ ਸ਼ਾਇਦ ਬਠਿੰਡਾ ਤੇ ਲੁਧਿਆਣਾ ਰੇਂਜ ਭੇਜਤੇ ਕਿ ਪਟਿਆਲਾ ਰੇਂਜ, ਇਸ ਤਰ੍ਹਾਂ ਰੇਂਜ ਬਦਲੀ ਇਹਨਾਂ ਦੀ। ਇਹਦੇ ਵਿੱਚ ਇਹਨਾਂ ਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੋਈ ਆ, ਉਹਦੇ ਚ ਤਿੰਨ ਤਿੰਨ ਸਾਲ ਦੀ ਸਜ਼ਾ ਕੱਟ ਲਈ ਗਈ। ਤਿੰਨ ਸਾਲ ਦੀ ਸਜ਼ਾ ਮਤਲਬ ਤਿੰਨ ਸਾਲ ਤੁਹਾਡੀ ਪ੍ਰਮੋਸ਼ਨ ਰੁਕ ਜੇਗੀ, ਤਿੰਨ ਸਾਲ ਤੁਹਾਡੇ ਸਾਰੇ ਜਿਹੜੇ ਆ ਅਗਲੀਆਂ ਤਰੱਕੀਆਂ ਸੇ ਰੁਕ ਜਾਣਗੀਆਂ, ਉਹ ਪਿੱਛੋਂ ਮਿਲਣਗੇ ਤੁਹਾਨੂੰ। ਲੇਕਿਨ ਇਹ ਬੜੀ ਛੋਟੀ ਗੱਲ ਆ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਇਹ ਤੇ ਕੁਝ ਵੀ ਹੋ ਸਕਦਾ, ਕਿਸੇ ਵੇਲੇ ਵੀ ਹੋ ਸਕਦਾ ਵਾ। ਕਿਉਂ ਕਿਉਂ ਹੋ ਸਕਦਾ ਵਾ ਇਹਦੇ ਵਿੱਚ? ਇਸ ਕਰਕੇ ਹੋ ਸਕਦਾ ਵੀ ਇਹ ਡਿਪਾਰਟਮੈਂਟਲ ਕੰਮ ਹੁੰਦਾ ਤੇ ਡਿਪਾਰਟਮੈਂਟ ਕੰਮ ਹੋਣ ਤੋਂ ਬਾਅਦ ਜਿਹੜਾ ਵਾ ਉਹ ਕਿਸੇ ਪ੍ਰਕਾਰ ਦੀ ਵੀ ਕਿਸੇ ਵੇਲੇ ਵੀ ਮਹਿਕਮੇ ਨੂੰ ਇੱਕ ਦਰਖਾਸਤ ਦਿੰਦੇ ਆ, ਉਹ ਹਾਇਰ ਅਥਾਰਟੀ ਜਿਹੜੀ ਆ ਉਹ ਫਿਰ ਉਹ ਰੱਦ ਕਰ ਦਿੰਦੀ ਆ। ਲੇਕਿਨ ਇਹ ਹੈ ਵੀ ਇੱਕ ਕਲੂ ਹੱਥ ਆ ਗਿਆ, ਸੀਬੀਆਈ ਨੂੰ ਜਾਂਚ ਕਰਨ ਵਾਸਤੇ ਕਲੂ ਹੱਥ ਆ ਗਿਆ ਵੀ ਵਾਕਿਆ ਹੀ ਇਹ ਲੋਕ ਦੋਸ਼ੀ ਨੇ, ਜਿਹਦੇ ਕਰਕੇ ਡਿਪਾਰਟਮੈਂਟ ਇਨਕੁਆਇਰੀ ਕਰਕੇ ਤੇ ਇਹਨਾਂ ਦੀ ਸਜ਼ਾ ਕੱਟੀ ਗਈ। ਡਿਪਾਰਟਮੈਂਟ ਨੇ ਦੋਸ਼ੀ ਕਰਾਰ ਦੇ ਦਿੱਤਾ ਇਹਨਾਂ ਨੂੰ। ਇਸੇ ਪੈਟਰਨ ਤੇ ਹੁਣ ਜਿਹੜੀ ਕੰਮ ਸੀਬੀਆਈ ਕਰੂਗੀ, ਇਹਨਾਂ ਦੇ ਬਚਾਅ ਦੇ ਅਸਾਰ ਕੋਈ ਨਜ਼ਰ ਆਉਂਦੇ ਨਹੀਂ। ਜੇ ਇਹਨਾਂ ਨੂੰ ਦੋ ਦੋ ਚਾਰ ਚਾਰ ਸੱਤ ਸਾਲ ਸਜ਼ਾ ਵੀ ਹੋ ਗਈ, ਬਾਅਦ ਚ ਹਾਈ ਕੋਰਟ ਤੋਂ ਰੋਕ ਵੀ ਲੱਗ ਗਈ, ਤੇ ਪਹਿਲੀ ਗੱਲ ਤੇ ਸਜ਼ਾ ਹੁੰਦਿਆਂ ਸਾਰੀ ਨੌਕਰੀ ਤੋਂ ਬਰਖਾਸਤ ਕੀਤੇ ਜਾਣ। ਹਾਈ ਕੋਰਟ ਤੋਂ ਸਟੇ ਮਿਲਣ ਤੋਂ ਬਾਅਦ ਫਿਰ ਇਹਨੂੰ ਜੇ ਅਫਸਰਾਂ ਦੀ ਮਿਹਰਬਾਨੀ ਉੱਤੇ ਬਹਾਲ ਕਰਨਗੇ। ਲੇਕਿਨ ਇਹ ਇਹੋ ਜਿਹੇ ਜਿਹੜੀ ਤਾਂ ਘੁੰਮਣ ਘੇਰੀ ਚ ਪੈ ਗਏ ਨੇ, ਇਹੋ ਜਿਹੀ ਮੰਝ ਧਾਰ 'ਚ ਇਹ ਲੋਕ ਫਸ ਗਏ ਜਿੱਥੋਂ ਇਹਨਾਂ ਨੂੰ ਨਿਕਲਣਾ ਬੜਾ ਮੁਸ਼ਕਲ ਆ। ਤੇ ਜਸਪ੍ਰੀਤ ਸਿੰਘ ਵਾਲਾ ਕੇਸ, ਉਹਦੀ ਵੀ ਪੀਆਈਐਲ ਪੈ ਗਈ ਆ। ਜਸਪ੍ਰੀਤ ਸਿੰਘ ਵਾਲਾ ਕੇਸ ਵੀ ਸਿਰਫ ਇਸੇ ਕਰਕੇ ਉਗੜਿਆ ਵੀ ਕਰਨਲ ਬਾਠ ਕਰ। ਪਰ ਮੈਨੂੰ ਇਸ ਗੱਲ ਦਾ ਅਫਸੋਸ ਆ, ਆਰਮੀ ਦਾ ਐਡਾ ਵੱਡਾ ਅਫਸਰ ਹੋਵੇ ਤੇ ਸਾਡੇ ਜਿਹੜੇ ਆਰਮੀ ਦੇ ਅਫਸਰ ਉਹ ਚੁੱਪ ਕਰਕੇ ਬਹਿ ਜਾਂਦੇ, ਪਤਾ ਨਹੀਂ ਕਿਉਂ ਚੁੱਪ ਕਰਕੇ ਬੈਠੇ ਨੇ। ਇੱਕ ਛੋਟੀ ਜਿਹੀ ਪ੍ਰੈਸ ਕੀਤੀ ਸੀ ਸੱਤ ਮਿੰਟ ਦੀ, ਜਿਹਦੇ ਵਿੱਚ ਇਹ ਕਿਹਾ ਸੀ ਵੀ ਸਾਡੀ ਗੱਲ ਦੋਵਾਂ ਦੀ ਹੋ ਗਈ, ਅਸੀਂ ਕਿਸੇ ਸਿੱਟੇ ਤੇ ਪੁੱਜ ਰਹੇ ਹਾਂ, ਜਲਦੀ ਇਹ ਕੰਮ ਖਤਮ ਕਰਦੇ ਹਾਂ। ਅਗਲੇ ਕਿਹਾ ਨੋ ਬਈ, ਤੁਸੀਂ ਪਾਸੇ ਹੋ ਜੇ, ਲੜਾਈ ਆਪੇ ਲੜ ਲਾਂਗੇ ਅਸੀਂ ਆਪਣੀ। ਇਸ ਕਰਕੇ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਜਿਹੜੀ ਇਹਨਾਂ ਇੰਸਪੈਕਟਰਾਂ ਦੀ ਤਿੰਨ ਤਿੰਨ ਸਾਲ ਸਜ਼ਾ ਕੱਟੀ, ਸਰਵਿਸ ਕੱਟੀ ਆ, ਉਹ ਸੀਬੀਆਈ ਕੋਲੋਂ ਮੁੱਢਲਾ ਕਲੂ ਮਿਲ ਗਿਆ ਵੀ ਡਿਪਾਰਟਮੈਂਟ ਨੇ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਵੀ ਇਹਨਾਂ ਨੇ ਗਲਤੀ ਕੀਤੀ ਆ, ਤੇ ਉਹਦਾ ਬੈਨੀਫਿਟ ਹੁਣ ਪਰਿਵਾਰ ਨੂੰ ਮਿਲੇਗਾ ਤੇ ਸੀਬੀਆਈ ਨੂੰ ਜਿਹੜਾ ਵੀ ਮਿਲੇਗਾ।